ਮੇਰੇ ਚੈਨਲ ਤੇ ਸਭ ਦਾ ਸਵਾਗਤ ਹੈ ਜੀ। ਆਪ ਜੀ ਨੇ ਅਖੀਰ ਤੱਕ ਵੀਡੀਓ ਜ਼ਰੂਰ ਦੇਖਣਾ ਤੇ ਸਬਸਕਰਾਈਬ ਜ਼ਰੂਰ ਕਰਨਾ ਜੀ। ਅੱਜ ਅਸੀਂ ਬਣਾਵਾਂਗੇ ਚਨਾ ਮਸਾਲਾ। ਸਭ ਤੋਂ ਪਹਿਲਾਂ ਅਸੀਂ ਚਨੇ ਧੋ ਕੇ ਪਾਣੀ ਵਿੱਚ ਡੁਬੋ ਲਏ। ਇਹਨਾਂ ਨੂੰ ਡੁੱਬਿਆਂ ਨੂੰ ਤਕਰੀਬਨ 2-3 ਘੰਟੇ ਹੋ ਚੁੱਕੇ ਆ। ਫਿਰ ਅਸੀਂ ਲਏ ਜੀ ਪਿਆਜ਼, ਅਦਰਕ, ਲਸਣ ਔਰ ਟਮਾਟਰ, ਹਰਾ ਧਨੀਆ। ਸਭ ਤੋਂ ਪਹਿਲਾਂ ਅਸੀਂ ਪਿਆਜ਼ ਤੇ ਅਦਰਕ ਜੋ ਸੀ, ਉਸ ਨੂੰ ਮਿਕਸੀ ਵਿੱਚ ਪੀਸ ਲਿਆ। ਪੀਸਣ ਤੋਂ ਬਾਅਦ 'ਚ ਅਸੀਂ ਕੁੱਕਰ ਦੇ ਵਿੱਚ ਪਾ ਦਿੱਤਾ ਤੇ ਵਿੱਚ ਪਾਇਆ ਜੀ ਦੇਸੀ ਘੇ। ਹਾਂਜੀ, ਇਹਦੇ ਨਾਲ ਅਸੀਂ ਇਹ ਤੜਕਾ ਤਿਆਰ ਕਰਾਂਗੇ। ਇਸ ਨੂੰ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਸੜ ਮਤ ਜਾਏ। ਫਿਰ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਪੀਸੇ ਹੋਏ ਟਮਾਟਰ। ਜਿਹੜੇ ਟਮਾਟਰ ਅਸੀਂ ਪੀਸ ਕੇ ਰੱਖੇ ਆ ਨਾ ਜੀ, ਇਹ ਟਮਾਟਰ ਅਸੀਂ ਮਿਕਸੀ ਦੇ ਵਿੱਚ ਇਸ ਤਰ੍ਹਾਂ ਗ੍ਰਾਈਂਡ ਕਰ ਲਏ। ਇਹਦੇ ਵਿੱਚ ਲਸਣ ਪਾ ਦਿੱਤਾ ਤੇ ਹੁਣ ਅਸੀਂ ਇਹਨਾਂ ਨੂੰ ਇਹਦੇ ਵਿੱਚ ਪਹਿਲਾਂ ਪਾਵਾਂਗੇ ਹਲਦੀ। ਹਲਦੀ ਦਾ 1 ਚਮਚ ਪਾਵਾਂਗੇ ਜੀ, ਜਾਂ ਲੋੜ ਮੁਤਾਬਕ ਜਿੰਨੀ ਤੁਹਾਡੀ ਸਬਜ਼ੀ ਆ ਜਾਂ ਜਿੰਨੀ ਤੁਸੀਂ ਹਲਦੀ ਖਾਂਦੇ ਆ, ਉਨੀ ਤੁਸੀਂ ਪਾ ਸਕਦੇ ਆ ਜੀ। ਉਸ ਤੋਂ ਬਾਅਦ ਵਿੱਚ ਅਸੀਂ ਪਾਵਾਂਗੇ ਜੀ ਨਮਕ, ਜਿੰਨਾ ਨਮਕ ਤੁਸੀਂ ਖਾਣਾ ਹੈ ਜੀ ਆਪਣੇ ਹਿਸਾਬ ਨਾਲ। ਉਸ ਤੋਂ ਬਾਅਦ ਅਸੀਂ ਪਾਵਾਂਗੇ ਜੀਰਾ। ਜੀਰਾ ਪਾਉਣ ਦੇ ਨਾਲ ਹੀ ਅਸੀਂ ਆਹ ਜਿਹੜਾ ਮਿਸ਼ਰਣ ਤਿਆਰ ਕੀਤਾ ਆ ਲਸਣ, ਟਮਾਟਰ ਤੇ ਹਰੀ ਮਿਰਚ ਦਾ, ਇਹ ਅਸੀਂ ਵਿੱਚ ਪਾ ਦਿਆਂਗੇ। ਇਹ ਜਿਹੜਾ ਅਸੀਂ ਕੁੱਟਿਆ ਹੋਇਆ, ਇਸ ਨੂੰ ਅਸੀਂ ਇਹਦੇ ਵਿੱਚ ਮਿਕਸ ਕਰ ਦਿਆਂਗੇ। ਲਓ ਜੀ, ਹੁਣ ਅਸੀਂ ਇਹ ਵਿੱਚ ਪਾ ਦਿੱਤਾ ਸਾਰਾ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਹੁਣ ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਫਿਰ ਅਸੀਂ ਇਸ ਨੂੰ ਥੋੜ੍ਹਾ ਜਿਹਾ ਭੁੰਨਾਂਗੇ। ਭੁੰਨਣ ਤੋਂ ਬਾਅਦ ਜਿਸ ਵੇਲੇ ਥੋੜ੍ਹਾ ਜਿਹਾ ਇਹ ਪੱਕ ਜਾਵੇਗਾ ਤੇ ਫਿਰ ਅਸੀਂ ਪਾਵਾਂਗੇ ਜੀ ਥੋੜ੍ਹਾ ਜਿਹਾ ਵਿੱਚ ਧਨੀਆ। ਹਾਂਜੀ, ਧਨੀਆ ਅਸੀਂ ਪਾ ਦੇਵਾਂਗੇ, ਹਰਾ ਧਨੀਆ। ਤੇ ਉਸ ਤੋਂ ਬਾਅਦ ਵਿੱਚ ਜਿਹੜੇ ਅਸੀਂ ਚਨੇ ਧੋਤੇ ਹੋਏ ਆ ਜੀ, ਉਹ ਅਸੀਂ ਚਨੇ ਤੇ ਪਾਣੀ ਚਨਿਆਂ ਦੇ ਹਿਸਾਬ ਨਾਲ ਜਿੰਨਾ ਪਾਣੀ ਸਾਨੂੰ ਜ਼ਰੂਰੀ ਆ, ਓਨਾ ਅਸੀਂ ਪਾਣੀ ਪਾ ਦੇਵਾਂਗੇ, ਵਿੱਚ ਹੀ ਚਨੇ ਪਾ ਦੇਵਾਂਗੇ। ਇਹ ਸਭ ਤੋਂ ਸੌਖਾ ਤਰੀਕਾ ਜੀ ਚਨਾ ਮਸਾਲਾ ਬਣਾਉਣ ਦਾ। ਨਹੀਂ ਤਾਂ ਕੀ ਹੁੰਦਾ ਕਿ ਪਹਿਲਾਂ ਬੋਇਲ ਕਰਦੇ ਤਾਂ ਨਹੀਂ ਲੋੜ ਹੈਗੀ, ਸਿੱਧਾ ਹੀ ਇਸ ਤਰ੍ਹਾਂ ਤੜਕਾ ਲਗਾ ਕੇ ਚਨਾ ਮਸਾਲਾ ਤਿਆਰ ਹੋ ਜਾਏਗਾ। ਹੁਣ ਜਦੋਂ ਇਸ ਤਰ੍ਹਾਂ ਅਸੀਂ ਪਾ ਦਿੱਤਾ, ਉੱਪਰੋਂ ਢੱਕਣ ਲਾ ਦਿਆਂਗੇ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਤੇ ਪੱਕ ਜਾਏਗਾ। ਜਿਸ ਵੇਲੇ ਢੱਕਣ ਲਾ ਦਿੱਤਾ ਤੇ ਫਿਰ ਇਹਦੀਆਂ ਅਸੀਂ ਤਿੰਨ ਚਾਰ ਸੀਟੀਆਂ ਵਜਾ ਲਵਾਂਗੇ ਤੇ ਉਹਦੇ ਨਾਲ ਇਹ ਪੱਕ ਜਾਣਗੇ। ਜਿਸ ਵੇਲੇ ਪੱਕ ਗਏ ਤੇ ਫਿਰ ਅਸੀਂ ਖਾ ਸਕਦੇ ਹਾਂ। ਬਹੁਤ ਹੀ ਸਵਾਦ ਬਣਦੇ ਆ। ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾਉਣਾ। ਧੰਨਵਾਦ ਜੀ।